ਲੋ ਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ channu alya। ਤੇ ਮੈਨੂੰ ਲੱਗਦਾ ਬਈ ਬਹੁਤ ਘੱਟ ਲੋਕ ਹੋਣੇ ਆ ਦੁਨੀਆ ਤੇ ਜਿਹੜੇ ਆਪਦੇ ਦਾਦੇ ਪਰਦਾਦੇ ਨਿਸ਼ਾਨੀ ਨੂੰ, ਸੰਦਾਂ ਨੂੰ ਸਾਂਭ ਕੇ ਰੱਖਦੇ ਆ। ਤੇ ਇਹ ਸੰਦਾਂ ਬਾਰੇ ਮੇਰੇ ਹਿਸਾਬ ਨਾਲ ਜਿਹੜੇ 99 ਤੱਕ ਜਨਰੇਸ਼ਨ ਆ ਉਹਨਾਂ ਨੂੰ ਪਤਾ ਹੋਊਗਾ, ਜਾਂ 2000 ਉੱਤੇ ਆ ਉਹਨਾਂ ਨੂੰ ਬਿਲਕੁਲ ਵੀ ਇਹਨਾਂ ਸੰਦਾਂ ਬਾਰੇ ਨਹੀਂ ਪਤਾ ਹੋਣਾ, ਹਨਾ ਬਾਈ ਜੀ?
ਇਹ ਬਾਈ ਜੀ ਅਲੋਪ ਹੀ ਹੈਗੇ ਆ। ਬਾਕੀ ਅੱਜ ਕੱਲ ਤਾਂ ਕੋਈ ਸਾਰੇ ਹਾਈਟੈਕ ਸੰਦ ਆ ਗਏ, ਪਰ ਹਾਈਟੈਕ ਤੱਕ ਲਿਜਾਣ ਵਾਲਾ ਜਿਹੜਾ ਬੇਸ ਹੈ, ਉਹ ਇਹੀ ਸੰਦ ਹੈ।
ਹਾਂਜੀ, ਠੀਕ ਹੈ।
ਜਿਵੇਂ ਪਲਾਓ ਹੈ, ਉਹ ਹੇਰੋਂ ਹੈ, ਉਹ ਬਲਦਾਂ ਨੂੰ ਜਿਹੜੇ ਹਲ ਜੋੜਦੇ ਸੀ ਉਹ ਕੰਨਾ ਕਹਿੰਦੇ ਉਹਨੂੰ।
ਮੈਨੂੰ ਲੱਗਦਾ ਬਈ ਨਵੀਂ ਜਨਰੇਸ਼ਨ ਨੂੰ ਤਾਂ ਨਹੀਂ ਇਹ ਚੀਜ਼ਾਂ ਪਤਾ ਹੀ ਨਹੀਂ ਹੋਣੀਆਂ ਬਿਲਕੁਲ।
ਹਾਂ।
ਹਨਾ?
ਠੀਕ ਹੈ।
ਤੇ ਇਹ ਬਈ ਤੁਹਾਡੇ ਕਿਹਨਾਂ ਦੇ ਸੰਦ ਆ ਜੀ?
ਆਪਣੇ ਬਾਈ ਜੀ ਦਾਦਾ ਜੀ ਹਰਿਆਣੇ, ਤਾਇਆ ਜੀ ਹਰਿਆਣੇ, ਬਹੁਤ ਹਲ ਵਾਹਿਆ ਇਹਨਾਂ ਨਾਲ।
ਠੀਕ ਹੈ ਜੀ।
ਹਾਂ।
ਚਲੋ ਬਹੁਤ ਸੋਹਣੀ ਗੱਲ ਹੈ ਜੀ, ਨਹੀਂ ਤਾਂ ਅੱਜ ਦੇ ਟਾਈਮ 'ਚ ਇਹ ਸੰਦਾਂ ਨੂੰ ਅਗਲਾ ਸਿੱਟ ਦਿੰਦਾ, ਕਬਾੜ ਸਿੱਟ ਦਿੰਦਾ, ਦਫਾ ਕਰ, ਐਵੇਂ ਪਏ ਆ, ਪਰ ਤੁਸੀਂ ਇਹਨਾਂ ਨੂੰ
ਬਾਕੀ ਆਪਾਂ ਬਾਈ ਜੀ ਹਰ ਸਾਲ ਇਹਨਾਂ ਨੂੰ ਜਦੋਂ ਵਿਸਾਖੀ ਆਉਂਦੀ ਹੈ, ਉਦੋਂ ਕੱਢ ਕੇ ਤੇ ਇਹਨਾਂ ਦੀ ਸਾਂਭ ਸੰਭਾਲ ਕਰਦੇ।
ਹਾਂਜੀ, ਬਹੁਤ ਸੋਹਣੀ ਚੰਗੀ ਸੋਚ ਹੈ ਬਈ ਤੁਹਾਡੀ।
ਹਾਂਜੀ।
ਇਹ ਨਿਸ਼ਾਨੀਆਂ ਯਾਦ ਰਹਿੰਦੀਆਂ, ਸਹੀ ਗੱਲ, ਆਪਾਂ ਨੂੰ ਇੱਥੋਂ ਤੱਕ ਪਹੁੰਚਾਤਾ ਬਜ਼ੁਰਗਾਂ ਨੇ, ਆਪਣਾ ਫਰਜ਼ ਬਣਦਾ, ਜੋ ਆਪਾਂ ਨੂੰ ਸੰਦ ਦੇ ਕੇ ਗਏ ਆ ਤੇ ਆਪਾਂ ਨੂੰ ਸਾਂਭ ਸੰਭਾਲ ਰੱਖਣੀ ਚਾਹੀਦੀ ਹੈ।
ਬਸ ਬਾਈ ਜੀ, ਜਿੰਨੇ ਕੁ ਜੋਗੇ ਕਰ ਲਈਦਾ ਜੀ।
ਚਲੋ ਬਹੁਤ ਸੋਹਣੀ ਹੈ। ਤੇ ਮੇਰੇ ਬਾਈ ਜੇ ਕਿਸੇ ਨੂੰ, ਇਹ ਵੀਰਾਂ ਨੂੰ ਸੰਦਾਂ ਬਾਰੇ ਪਤਾ ਹੋਵੇ ਤਾਂ ਕਮੈਂਟ ਵਿੱਚ ਜ਼ਰੂਰ ਜਾ ਕੇ ਦੱਸਿਓ ਵੀ ਆਹ ਸੰਦ ਨੂੰ ਕੀ ਕਹਿੰਦੇ ਆ, ਉਹ ਸੰਦ ਨੂੰ ਕੀ ਕਹਿੰਦੇ, ਉਹਨੂੰ ਕੀ ਕਹਿੰਦੇ, ਉਹਨੂੰ ਕੀ ਕਹਿੰਦੇ ਆ। ਠੀਕ ਹੈ ਜੀ, ਧੰਨਵਾਦ, thank you ਸਾਰਿਆਂ ਦਾ, ਮਿਹਰਬਾਨੀ।